ਸਾਹਿਬ ਸਾਡੀ ਬਾਰ ਦੇ ਪਹਿਲੇ ਸੈਕਟਰੀ ਵੀ ਨੇ। ਹਾਂਜੀ, ਤੇ ਸਾਡੇ ਪ੍ਰਧਾਨ ਜੀ ਮਲਹੋਤਰਾ ਜੀ ਨੇ ਆਪਣਾ ਇੱਕ ਬੂਟਾ ਇਹਨਾਂ ਦਾ ਹੀ ਲਾਇਆ ਹੈ।
ਰੁਕਿਓ ਯਾਰ ਇੱਕ ਮਿੰਟ।
ਜਨਰਲ ਸੇਲ ਟੈਕਸ ਐਕਟ ਦਾ ਯੁੱਗ ਵੀ ਵੇਖਿਆ ਹੈ, ਵੈਟ ਦਾ ਯੁੱਗ ਵੀ ਵੇਖਿਆ ਹੈ ਤੇ ਹੁਣ GST ਦਾ ਯੁੱਗ ਚੱਲ ਰਿਹਾ ਹੈ। GST ਦੇ ਵਿੱਚ ਮਤਲਬ ਜੋ ਹੈ ਉਹ ਵਖਰੇਵਾ ਹੈ, ਬਹੁਤ ਜ਼ਿਆਦਾ ਵਖਰੇਵਾ ਹੈ, ਕਿਉਂਕਿ ਵੈਟ ਤੇ ਉਸ ਦੇ ਵਿੱਚ ਕੋਈ ਐਡਜੂਡੀਕੇਸ਼ਨ ਵਗੈਰਾ ਜਿਹੜੀ ਸੀ ਉਹ ਨਹੀਂ ਸੀ ਦਿੱਤੀ ਜਾਂਦੀ, ਉਹਦਾ ਮਤਲਬ ਜਿਹੜਾ ਹੈ ਫੈਸਲਾ ਦੇਣਾ ਪੈਂਦਾ ਹੈ। ਪਰ ਵੇਖਣ ਵਿੱਚ ਇਹ ਆਇਆ ਹੈ ਬਈ ਆਫੀਸਰ ਏ ਕੋਈ ਰਿਪਰੈਜ਼ੈਂਟੇਟਿਵ ਵੀ ਨਾਟ ਸੈਟੀਸਫਾਈਡ, ਇਹ ਨਹੀਂ ਲਿਖਦਾ ਵੀ why he or she is not satisfied। ਸਾਡੀ ਡਿਊਟੀ ਇਹ ਬਣਦੀ ਹੈ ਵੀ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਉਹਨੂੰ ਐਕਸਪਲੇਨ ਕਰੋ ਵੀ ਕਿਉਂ ਨਹੀਂ ਤੁਸੀਂ ਸੈਟੀਸਫਾਈਡ। ਮੈਂ 20 ਪੇਜ ਦਾ ਆਨਸਰ ਦਿੱਤਾ।
ਕੁਮਾਰ ਮਲਹੋਤਰਾ ਐਡਵੋਕੇਟ। ਅੱਜ ਸਾਡੀ ਸਾਰੀ ਟੀਮ ਵਾਸਤੇ ਬੜਾ ਸੁਭਾਗਾ ਦਿਨ ਹੈ ਕਿ ਦਾਸ ਨੂੰ ਡਿਸਟ੍ਰਿਕਟ ਸੇਲ ਟੈਕਸ ਬਾਰ ਦਾ ਐਸੋਸੀਏਸ਼ਨ ਅੰਮ੍ਰਿਤਸਰ ਦਾ ਪ੍ਰਧਾਨ ਬਣਾਇਆ ਗਿਆ ਯੂਨੈਨਿਮਸਲੀ। ਮੈਂ ਅੱਜ ਦੇ ਇਸ ਖੁਸ਼ੀ ਦੇ ਮੌਕੇ ਤੇ ਆਪਣੀ ਜਿੰਨੀ ਵੀ ਅੰਮ੍ਰਿਤਸਰ ਜ਼ਿਲ੍ਹੇ ਦੀ ਬਾਰ ਹੈ, ਉਹਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਜੋ ਉਹਨਾਂ ਨੇ ਮੇਰੇ ਤੇ ਅੱਜ ਵਿਸ਼ਵਾਸ ਪ੍ਰਗਟਾਇਆ ਹੈ, ਮੈਂ ਉਹਨਾਂ ਦੀ ਉਮੀਦਾਂ ਤੇ ਖਰਾ ਉਤਰਾਂਗਾ। ਮੈਂ ਸਾਰੇ GST department ਦਾ ਤੇ ਆਪਣੇ ਵਪਾਰੀਆਂ ਦਾ ਤੇ ਆਪਣੇ ਵਕੀਲਾਂ ਦਾ, ਚਾਰਟਰਡ ਅਕਾਊਂਟੈਂਟਾਂ ਦਾ, ਸਭ ਦੇ ਵਿਚਕਾਰ ਇੱਕ ਪੁਲ ਬਣ ਕੇ ਸਾਰਿਆਂ ਦੇ ਜੋ ਕੰਮ ਉਲਝੇ ਪਏ ਹੋਣਗੇ, ਉਹਨਾਂ ਨੂੰ ਮੈਂ ਕਰਾਵਾਂਗਾ ਤੇ ਡਿਪਾਰਟਮੈਂਟ ਨਾਲ ਵੀ ਚੰਗੇ ਕੋਰਡੀਅਲ ਰਿਲੇਸ਼ਨ ਕ੍ਰੀਏਟ ਕਰਾਵਾਂਗਾ, ਤਾਂ ਕਿ ਜੋ ਪਿਛਲੇ ਸਮੇਂ ਦੌਰਾਨ ਜਿੰਨੀਆਂ ਵੀ ਪਰੇਸ਼ਾਨੀਆਂ ਆਉਂਦੀਆਂ ਰਹੀਆਂ ਨੇ, ਉਹ ਸਾਰੀਆਂ ਦੂਰ ਕਰ ਸਕੀਏ। ਮੈਂ ਅੱਜ ਸਾਰੀ ਅੰਮ੍ਰਿਤਸਰ ਬਾਰ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਇਹ ਅੱਜ ਭਰੋਸਾ ਪ੍ਰਗਟਾਇਆ। ਧੰਨਵਾਦ ਜੀ। ਇੱਕ ਮੇਰੇ ਤੋਂ ਇਲਾਵਾ ਵਾਈਸ ਪ੍ਰਧਾਨ, ਸੈਕਟਰੀ ਤੇ ਜੁਆਇੰਟ ਸੈਕਟਰੀ ਬਣੇ ਨੇ ਜੀ। 100 ਮੈਂਬਰ ਨੇ।
ਕਿੰਨੀ ਪੁਰਾਣੀ ਤੁਹਾਡੀ ਐਸੋਸੀਏਸ਼ਨ?
ਸਾਡੀ 19, ਨਹੀਂ ਜੀ, 48, 48 ਤੋਂ ਹੈ। ਨਹੀਂ ਨਹੀਂ, 48 ਤੋਂ, 48 ਤੋਂ ਸਾਡੀ ਐਸੋਸੀਏਸ਼ਨ ਹੈ। ਪਹਿਲਾਂ ਸਾਡਾ ਦਫ਼ਤਰ ਜਿਹੜਾ ਕੋਰਟ ਰੋਡ ਤੇ ਸੀਗਾ, ਹੁਣ ਡੀਸੀ ਕੰਪਲੈਕਸ ਦੇ ਵਿੱਚ ਆ ਗਿਆ ਤੇ ਅਸੀਂ ਪੀੜ੍ਹੀ ਦਰ ਪੀੜ੍ਹੀ ਸਾਰੇ ਐਡਵੋਕੇਟ ਨੇ, ਸਾਰੇ ਕੰਮ ਕਾਰ ਕਰ ਰਹੇ ਨੇ। ਜਿੰਨੇ ਵੀ ਸਾਰੇ ਇਸ ਵੇਲੇ ਨਵੀਂ ਪੀੜ੍ਹੀ ਦੇ ਐਡਵੋਕੇਟ ਨੇ, ਸਭ ਦੇ ਕਿਸੇ ਦੇ ਫਾਦਰ, ਕਿਸੇ ਦੇ ਗ੍ਰੈਂਡਫਾਦਰ ਇਸੇ ਹੀ ਲਾਈਨ 'ਚ ਤੇ ਇਹੋ ਸੇਵਾ ਕਰਦੇ ਆ ਰਹੇ। ਪਲਾਨ ਇਹ ਰਹਿਣਗੇ, ਦੇਖੋ, ਸਾਨੂੰ ਮਾਣ ਹੈ ਆਪਣੀ ਪੰਜਾਬ ਸਰਕਾਰ ਤੇ, ਜਿਸ ਤਰ੍ਹਾਂ ਸਾਡੇ ਮੰਤਰੀ ਹਰਪਾਲ ਸਿੰਘ ਚੀਮਾ ਜੀ ਆ, ਸਾਡੇ ਆਪਣੇ ਨੇਟਿਵ ਸਾਡੇ ਛੋਟੇ ਭਰਾ ਨੇ ਸਰਦਾਰ ਹਰਭਜਨ ਸਿੰਘ ਈਟੀਓ, ਕਿਉਂਕਿ ਸਰਕਾਰਾਂ ਤਾਂ ਚੱਲਦੀਆਂ ਨੇ, ਗਵਰਨਮੈਂਟਾਂ ਚੱਲਦੀਆਂ ਨੇ ਟੈਕਸ ਨਾਲ, ਤੇ we are also part of the government, we are also part of the department. ਅਸੀਂ ਵਪਾਰੀਆਂ ਨੂੰ ਉਸੇ ਤਰੀਕੇ ਨਾਲ ਹੀ ਉਹਨਾਂ ਨੂੰ ਸਮਝਾਉਣਾ ਵੀ ਟੈਕਸ ਇਸ ਤਰ੍ਹਾਂ ਦੇਣਾ, ਇਸ ਤਰ੍ਹਾਂ ਦੇਣਾ। ਮੈਂ ਨਹੀਂ ਸਮਝਦਾ ਕਿ ਸਾਡੇ ਵਾਸਤੇ ਕੋਈ ਪਰੇਸ਼ਾਨੀ ਵਾਲੀ ਗੱਲ ਹੈ। ਅਸੀਂ ਤਾਂ ਸਾਰੇ ਰਲ ਮਿਲ ਕੇ ਸਰਕਾਰ ਦੇ ਨਾਲ, ਡਿਪਾਰਟਮੈਂਟ ਦੇ ਨਾਲ ਪੂਰਾ ਸਹਿਯੋਗ ਕਰਕੇ ਪੂਰਾ ਕੰਮ ਨੂੰ ਚਲਾਵਾਂਗੇ। ਹਾਂ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਅੱਜ ਤੁਹਾਡੇ ਮਾਧਿਅਮ ਰਾਹੀਂ ਕਿ ਜੋ ਡਿਪਾਰਟਮੈਂਟ ਦਾ ਅਧਿਕਾਰੀ ਕਿਸੇ ਵੀ ਵਪਾਰੀ ਨਾਲ ਜਾਂ ਕਿਸੇ ਵੀ ਮੇਰੇ ਐਡਵੋਕੇਟ ਭਰਾ ਨਾਲ, ਸੀਏ ਨਾਲ ਕੋਈ ਬਦਤਮੀਜ਼ੀ ਕਰੂਗਾ, ਕੋਈ ਧੱਕਾ ਕਰੂਗਾ, ਉਹ ਸਹਿਣ ਨਹੀਂ ਕੀਤਾ ਜਾਊਗਾ।